ਬੱਲੇ ਬੱਲੇ ਕਰਵਾਤੀ ਆ। ਫੂਲਾ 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 ਦੀਆਂ ਰੇਡਾਂ ਸਾਹਮਣੇ ਸਾਹੋ ਵਾਲਾ ਤੇ ਚਿੱਤਪਾਲ ਵੱਜਦੀਆਂ ਧੌਲਾਂ ਵੱਜਦੀਆਂ ਧੌਲਾਂ ਵੱਜਦੀ ਵਾਧਾ ਹੋਇਆ। ਸੋਨੀ ਭਾਦੜੇ ਵਾਲੇ ਦੀ ਕਬੱਡੀ ਹੈ। ਹਾਂ, ਸਾਹਮਣੇ ਇਸ ਵੇਲੇ ਪਈ ਹੋਈ ਕਬੱਡੀ ਤੇ ਕੌਣ ਜੱਫਾ ਲਾਵੇਗਾ? ਤਾਜਾ ਤੇ ਨਾਲ ਕਹਿੰਦੇ ਦੀਪਾ ਸੰਘਾ ਨਿਊਜ਼ੀਲੈਂਡ ਵਾਲੇ। ਆ ਜੱਫੇ ਤੋਂ ਬਾਅਦ ਗੱਲ ਕਰਦਾ। ਸਾਹਮਣੇ ਇਸ ਵੇਲੇ ਨੌਜਵਾਨ ਗੱਭਰੂ ਕਮਾਲ ਸ਼ਾਹ ਕੋਟੀਆ, ਸ਼ਾਹ ਕੋਟੀਆ, ਇਹਨੂੰ ਫੂਲਾ ਜੱਫੇ 21,000 ਦੇ ਦੀਪਾ ਸੰਘਾ ਨਿਊਜ਼ੀਲੈਂਡ ਤੇ ਤਾਜਾ ਸੰਘਾ। ਮੇਰੇ ਵੀਰੋ, ਜੱਗੇ ਦੇ ਦੋ ਜੱਫਿਆਂ ਤੇ 21,000 ਹੈ। ਨਕੋਦਰ ਦੇ ਸਾਰੇ ਨਵੇਂ ਪਲੇਅਰਾਂ ਨੂੰ ਪਹਿਲੀ ਵਾਰ ਦੀਪਾ ਸੰਘਾ ਨਿਊਜ਼ੀਲੈਂਡ
ਕਹਿੰਦੇ ਕਮਲ ਸੰਘੇੜਾ, ਲਾਲੀ ਟਵਾਣਾ ਤੇ ਪਿਰਥੀ ਬੱਲ ਸੋਨੀ ਭਾਬੜੇ ਦੇ ਲਈ 10,000।
10,000 ਦੀਪੇ ਸੰਘੇ ਦਾ ਧੰਨਵਾਦ ਹੈ। ਔਰ ਸਾਹਮਣੇ ਬੱਲੇ ਬੱਲੇ ਕਰਵਾਤੀ ਆ। ਫੂਲਾ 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 ਕਾਲੇ
ਅੰਬਰ ਕਾਰ ਬਾਜ਼ਾਰ, ਉਹ ਵੱਡੇ ਵੀਰ ਪੁੱਜੇ ਹੋਏ ਨੇ ਸੋਨੂੰ ਅੰਬਰ ਕਾਰ ਬਾਜ਼ਾਰ। ਆ ਸੋਨੀ ਦਾ 10,000 ਆ ਸਾਡੇ ਕੋਲੇ, ਅਮਨੇ ਆ ਜਾ।
ਸ਼ਾਹ ਕੋਟੀਏ ਖੌਰੂ ਪਾਈ ਜਾਂਦੇ ਐ, ਸ਼ਾਹ ਕੋਟੀਏ ਜੱਫੇ ਲਾਈ ਜਾਂਦੇ ਐ। ਆਓ ਵੇਖਦਾ ਵੀ ਕਾਲੇ ਸੰਘਿਆਂ ਦੇ ਮੇਲੇ ਤੇ ਨਜ਼ਾਰੇ ਆਈ ਜਾਂਦੇ ਐ। ਹੈਪੀ ਸੰਘਾ ਤੇ ਸੁੱਖਾ ਰੰਧਾਵਾ ਨੋਟ ਲਾਈ ਜਾਂਦੇ ਆ।
ਗੱਲ ਬਣਾਈ ਜਾਂਦੇ ਆ।
ਭਾਦੜੇ ਵਾਲਿਆ ਸਿਰਾ, ਭਾਦੜੇ ਵਾਲਿਆ ਸਿਰਾ।
ਹਾਏ ਓਏ, ਹਾਏ ਓਏ।
ਜਾਫੀ ਦਾ ਹੈ। ਜਦੋਂ ਗੱਡੀਆਂ ਭੱਜਦੀਆਂ ਤੇ ਗੁੱਜਰ ਵਾਲੀਆਂ
ਸਿੰਘ ਕਬੱਡੀ ਪਾ ਰਿਹਾ ਹੈ। ਇੰਦਰਪਾਲ ਨੇ ਤਾੜੀਆਂ ਮਾਰੀਆਂ ਨੇ, ਹੁਣ ਸ਼ਾਬਾਸ਼ ਇਹ ਵੀ ਦੇਊਗਾ ਕਿਉਂਕਿ ਪੁੱਤਾਂ ਤੋਂ ਵੱਧ ਪਿਆਰ ਕਰਦਾ ਇੰਦਰਪਾਲ ਆਪਣੇ ਪਲੇਅਰਾਂ ਨੂੰ। ਆਓ ਬਿਲੋਂ ਦਵਾਵਾਂ ਨੇ ਆਹ ਕਹਿੰਦੇ ਸਨੀਆ ਮੇਰੇ ਮਿੱਤਰੋ। ਆਓ ਰੇਡਰ ਭੱਜ ਵੀ ਜਾਂਦੇ ਆ, ਰੇਡਰ ਫੜੇ ਵੀ ਜਾਂਦੇ ਆ, ਪਰ ਕਹਿੰਦੇ ਅੱਜ ਇਹਦੇ ਪਿੰਡ ਮੇਲਾ ਪਤੰਦਰ ਦੇ ਅੱਜ ਦੇ ਗੱਲਾਂ ਟਿਕਾਣੇ।
ਸਿਰਾ ਲੱਗਿਆ ਪਿਆ।
ਹੋਣੀ ਲਾਲੀ ਬਾਈ ਹੋਣੀ, ਹਰਮਨ ਚਾਲ, ਭੋਲੂ ਹੋਣੀ ਤੇ ਨਾਲ ਜੱਸਾ ਸਿੰਘਵਾਲ। ਉਹ ਕਹਿੰਦੇ ਵੀ ਬੂਰੀਏ ਦੀਆਂ ਅਗਲੀਆਂ ਦੋ ਕਬੱਡੀਆਂ 10,000 ਦੀਆਂ।
10,000 ਦੀਆਂ ਰੇਡਾਂ ਸਾਹਮਣੇ ਸਾਹੋ ਵਾਲਾ ਤੇ ਚਿੱਤਪਾਲ ਵੱਜਦੀਆਂ ਧੌਲਾਂ ਵੱਜਦੀਆਂ ਧੌਲਾਂ ਵੱਜਦੀਆਂ ਧੌਲਾਂ ਵੱਜਦੀਆਂ ਧੌਲਾਂ। ਸਾਹੋ ਵਾਲਾ ਸਿਰੇ ਲਾ ਗਿਆ ਐਨ।